ਲਾਈਟਾਂ ਜਗਾਉਣ ਤੋਂ ਬਾਅਦ ਇੱਥੇ ਇੱਕ ਸਵਿਚ ਹੁੰਦੀ ਆ, ਇੱਥੇ ਦਿਖਾਈ, ਆਹ ਵਾਲਾ ਤੁਸੀਂ ਜੋ ਨਿਸ਼ਾਨ ਦੇਖ ਰਹੇ ਹੋ ਇੱਥੇ ਔਨ ਤੇ ਆਫ। ਜਦੋਂ ਆਪਾਂ ਨੂੰ ਇਹਨੂੰ ਔਨ ਕੀਤਾ ਤੇ ਇਹਦੇ ਇੱਥੇ ਮੀਟਰ ਤੇ ਇੱਕ ਪੀਲੇ ਰੰਗ ਦੀ ਲਾਈਟ ਜਗਦੀ ਆ ਜੀ, ਆਹ ਵਾਲੀ। ਇਹ ਨਿਸ਼ਾਨ ਹੈਗਾ ਫੌਗ ਲੈਂਪ ਦਾ, ਯਾਨੀ ਕਿ ਇੱਥੋਂ ਜੋ ਫੌਗ ਲੈਂਪ ਆ ਉਹ ਔਨ ਹੋ ਚੁੱਕਿਆ। ਹਾਲਾਂਕਿ ਫੌਗ ਲਾਈਟਾਂ ਵਾਸਤੇ ਇੱਕ ਸਵਿਚ ਇੱਥੇ ਵੀ ਦਿੱਤੀ ਆ। ਇੱਕ ਇੱਥੇ ਤੁਸੀਂ ਨਿਸ਼ਾਨ ਵੇਖ ਰਹੇ ਹੋ, ਘੜੀ ਦੇ ਨਾਲ ਉੱਤੇ ਬੱਲਬ ਬਣਿਆ ਹੋਇਆ ਤੇ ਨਾਲ ਦਿੱਤਾ ਨਿਸ਼ਾਨ ਵੀ ਐ ਐ ਕਰੋ ਹਨਾ, ਇੱਧਰ ਨੂੰ ਘੁਮਾਓ, ਇੱਧਰ ਨੂੰ ਘੁਮਾਓ। ਇਹ ਨਿਸ਼ਾਨ ਉਹੀ ਆ ਵੀ ਜਿਹੜਾ ਤੁਹਾਡਾ ਇਹ ਜਿਹੜੀ ਨਾਰਮਲ ਗੱਡੀ ਹੋਊਗੀ ਉਹ ਦੋ ਵਾਰੀ ਟੁਕ ਟੁਕ ਕਰੂਗੀ, ਇਹ ਚਾਰ ਵਾਰੀ ਕਰੂਗੀ। ਆ ਤੁਸੀਂ ਦੇਖਿਓ ਜੀ, ਇਹ ਚਾਰ ਵਾਰੀ ਕੀਤਾ, ਯਾਨੀ ਕਿ ਹੁਣ ਤੁਸੀਂ ਅਲਰਟ ਹੋਇਓ ਵੀ ਤੁਹਾਡੀ ਗੱਡੀ ਦੇ ਨਾਲ ਕਿਸੇ ਨੇ ਐਲਤ ਕੀਤੀ ਆ। ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਗੱਲ ਕਰਨ ਲੱਗੇ ਆ ਜਿਨ੍ਹਾਂ ਵੀਰਾਂ ਕੋਲੇ ਮਰੂਤੀ ਸੁਜ਼ੂਕੀ ਦੀਆਂ ਗੱਡੀਆਂ, ਇਹਦੇ ਵਿੱਚ ਕੁਝ ਅਜਿਹੇ ਫੀਚਰ ਹੁੰਦੇ ਆ ਜਿਨ੍ਹਾਂ ਬਾਰੇ ਤੁਹਾਨੂੰ ਪਤਾ ਤੇ ਕੁਝ ਅਜਿਹੇ ਫੀਚਰ ਹੁੰਦੇ ਆ ਜਿਨ੍ਹਾਂ ਬਾਰੇ ਤੁਹਾਨੂੰ ਨਹੀਂ ਪਤਾ। ਕਈ ਸਾਲ ਹੋ ਗਏ ਗੱਡੀਆਂ ਚਲਾਉਂਦੇ ਨੂੰ, ਕਾਫੀ ਵੀਰਾਂ ਨੂੰ ਇਹਨਾਂ ਪੂਰੇ ਫੀਚਰਾਂ ਬਾਰੇ ਪਤਾ ਹੋਊਗਾ, ਜਿਨ੍ਹਾਂ ਨੂੰ ਪਤਾ ਉਹ ਵੀਡੀਓ ਸਕਿਪ ਕਰ ਸਕਦੇ ਆ ਜੀ। ਤੇ ਇਹਦੇ ਵਿੱਚ ਨਾ ਘੱਟੋ ਘੱਟ ਪੰਦਰਾਂ ਅਜਿਹੇ ਫੀਚਰ ਆ ਜੀ ਜਿਹੜੇ ਤੁਹਾਨੂੰ ਹੋ ਸਕਦਾ ਪਤਾ ਹੀ ਨਾ ਹੋਣ। ਕੁਛ ਕੁ ਮੈਂ ਇੱਕ ਦੋ ਵੀਡੀਓ ਪਾਈਆਂ ਸੀ ਜਿਵੇਂ ਚਾਬੀ ਦੇ ਫੀਚਰਾਂ ਦੀ, ਉਹਦੇ ਵਿੱਚ ਕੁਛ ਕਮੈਂਟ ਆਏ ਸੀ ਕਿ ਇਹਦੇ ਹੋਰ ਫੀਚਰ ਦੱਸੋ ਜੀ। ਤੇ ਮੇਰਾ ਸੀਗਾ ਇਰਾਦਾ ਵੀ ਇੱਕ ਇੱਕ ਵੀਡੀਓ ਪਾਵਾਂ, ਪਰ ਮੈਂ ਹੁਣ ਕੋਸ਼ਿਸ਼ ਹੈ ਕਿ ਇੱਕੇ ਵੀਡੀਓ ਦੇ ਵਿੱਚ ਹੀ ਆਪਾਂ ਸਾਰਾ ਕੰਮ ਬੰਨੇ ਮਾਰਨਾ। ਤੇ ਤੁਸੀਂ ਨਾ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ ਜੀ, ਕਿਉਂਕਿ ਬਹੁਤ ਜਾਣਕਾਰੀ ਵਾਲੀ ਵੀਡੀਓ। ਜਿਨ੍ਹਾਂ ਕੋਲੇ ਵੀ ਮਰੂਤੀ ਦੀਆਂ ਜਿਵੇਂ ਕਿ ਰਿਟਜ ਹੋ ਗਈ, ਅਰਟਿਗਾ ਹੋ ਗਈ ਜਾਂ ਸਵਿਫਟ ਹੋ ਗਈ, ਬਰੀਜਾ ਹੋ ਗਈ, ਤਕਰੀਬਨ ਸੇਮ ਜਿਹੇ ਫੀਚਰ ਹੀ ਹੁੰਦੇ ਆ ਜੀ। ਸਭ ਤੋਂ ਜੋ ਜ਼ਿਆਦਾ ਮੈਨੂੰ ਕਮੈਂਟ ਆਇਆ ਸੀ ਕਿ ਇਹਦੇ ਵਿੱਚ ਜਿਹੜਾ ਇਹ ਇਹ ਕੁਝ ਕਹਿ ਦਿੰਦੇ ਆ ਕਿ ਚੋਰੀ ਹੋਣ ਤੋਂ ਅਲਾਰਮ, ਜਾਂ ਕਹਿ ਸਕਦੇ ਵੀ ਸ਼ੌਕ ਅਲਾਰਮ ਵੀ, ਜਿਵੇਂ ਮੰਨ ਕੇ ਚਲੋ ਵੀ ਮੈਂ ਇੱਥੇ ਇਹਨੂੰ ਹੱਥ ਲਗਾਇਆ, ਆਹ ਦੇਖੋ ਇਹ ਰੌਲਾ ਪਾਉਣ ਲੱਗ ਗਈ ਜੀ, ਬੰਦ ਕਰ ਦਈਏ। ਇਸ ਫੀਚਰ ਦਾ ਆਪਾਂ ਨੂੰ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ। ਨੁਕਸਾਨ ਉਦੋਂ ਆ ਵੀ ਮੰਨ ਕੇ ਚੱਲੋ ਵੀ ਇੱਥੇ ਗੱਡੀ ਹੁਣ ਰੋਡ ਤੇ ਖੜੀ ਹੈ, ਇੱਥੋਂ ਬੁਲਟ ਮੋਟਰਸਾਈਕਲ ਲੰਘਿਆ ਦੁੱਗ ਦੁੱਗ ਕਰਦਾ, ਇਹਨੇ ਉਦੋਂ ਹੀ ਚੀਕਾਂ ਮਾਰਨ ਲੱਗ ਪੈਣਾ। ਜੇ ਤੇ ਕਿਸੇ ਜਾਨਵਰ ਨੇ ਛਾਲ ਮਾਰ, ਬਿੱਲੀ ਨੇ, ਤਾਂ ਵੀ ਇਹਨੇ ਰੌਲਾ ਪਾਉਣ ਲੱਗ ਪੈਣਾ। ਇਹਦਾ ਨੁਕਸਾਨ ਇਹ ਆ ਵੀ ਨਜਾਇਜ਼ ਰੌਲਾ ਵੀ ਪਾਉਂਦੀ ਹੈ, ਕਈ ਵਾਰੀ ਰਾਤ ਨੂੰ ਸੁੱਤੇ ਪਿਆਂ ਨੂੰ ਵੀ ਉਠਾ ਦਿੰਦੀ ਆ, ਤੇ ਕਈ ਵਾਰੀ ਆਪਾਂ ਨੂੰ ਇਹ ਬਚਾ ਵੀ ਦਿੰਦੀ ਆ। ਉਹ ਬਚਾਉਂਦੀ ਕਿਵੇਂ ਆ ਕਿ ਜਦੋਂ ਕੋਈ ਆਪਾਂ ਕਹਿ ਦਈਏ ਵੀ ਕਿਸੇ ਇਹੋ ਜਿਹੀ ਜਗ੍ਹਾ ਤੇ ਆਪਾਂ ਖੜਾਉਣੇ ਆ ਨਾ ਗੱਡੀ ਵੀ ਆਪਾਂ ਜਿੱਥੇ ਥੋੜਾ ਖਤਰਾ ਰਹਿੰਦਾ, ਉਦੋਂ ਫਿਰ ਤੁਸੀਂ ਇਹਨੂੰ ਅਲਾਰਮ ਨੂੰ ਔਨ ਕਰ ਸਕਦੇ ਆ। ਸਿਰਫ ਅੱਧਾ ਮਿੰਟ ਲੱਗਦਾ ਜੀ ਅਲਾਰਮ ਨੂੰ ਔਨ ਕਰਨ ਤੇ ਤੇ ਆਫ ਕਰਨ ਤੇ। ਨਿੱਕਾ ਜਿਹਾ ਟ੍ਰਿਕ ਆ, ਤੁਸੀਂ ਪੂਰੀ ਵੀਡੀਓ ਜਾਣਿਓ। ਇਸ ਤੋਂ ਇਲਾਵਾ ਜਿਹੜਾ ਇਹਦਾ ਸਪੀਡੋਮੀਟਰ ਆ ਉਹਦੇ ਵਿੱਚ ਵੀ ਕਾਫੀ ਫੀਚਰ ਆ ਹਨਾ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਦਾ ਵੀ ਇੱਕ ਇੱਥੇ ਲਾਈਟ ਹੁੰਦੀ ਆ ਜੀ, ਆਹ ਵਾਲੀ, ਇਹ ਤੁਸੀਂ ਕਦੇ ਕਿਸੇ ਦੇ ਜਗਦੀ ਨਹੀਂ ਵੇਖੀ ਹੋਊਗੀ। ਇਹ ਵੀ ਆਪਾਂ ਤੁਹਾਨੂੰ ਇਹ ਕਿਵੇਂ ਜਗਦੀ ਆ ਉਹ ਵੀ ਤੁਹਾਨੂੰ ਵਿਖਾਵਾਂਗੇ, ਕਿਉਂਕਿ ਇਹ ਬ੍ਰੇਕ ਲਾਈਟ ਹੋ ਗਈ, ਇਹ ਬ੍ਰੇਕ ਹੋ ਗਈ ਤੇ ਇਹ ਹਨਾ, ਪਰ ਆਹ ਵਾਲੀ ਲਾਈਟ ਨਹੀਂ ਤਾਂ ਕਦੇ ਤੁਸੀਂ ਜਗਦੀ ਦੇਖੀ ਹੋਣੀ। ਇਹ ਕਿਵੇਂ ਜਗਦੀ ਆ ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਹੋਰ ਕਾਫੀ ਫੀਚਰ ਆ ਜੀ। ਸਭ ਤੋਂ ਪਹਿਲਾਂ ਜਿਵੇਂ ਕਿ ਆਹ ਵਾਲਾ ਅਲਾਰਮ ਆ, ਹੁਣ ਜਦੋਂ ਮੈਂ ਇਹਨੂੰ ਟੱਚ ਕੀਤਾ, ਆਹ ਦੇਖੋ ਜੀ, ਇਹਨੂੰ ਆਪਾਂ ਔਨ ਤੇ ਆਫ ਕਰਨਾ ਸਿੱਖਦੇ ਆ।
ਇਹ ਹੁਣ ਜਿਵੇਂ ਕਿ ਆਪਣਾ ਅਲਾਰਮ ਵੱਜਦਾ ਪਿਆ। ਅੱਛਾ, ਜਿਵੇਂ ਕਿ ਹੁਣ ਆਪਾਂ ਇਹਨੂੰ ਬੰਦ ਕਰਨਾ ਜੀ ਇਸ ਅਲਾਰਮ ਨੂੰ, ਇਹਦੇ ਲਈ ਕੀ ਆ ਕਿ ਆਪਾਂ ਨਾ ਚਾਬੀ ਗੱਡੀ ਦੀ ਲਾਈ ਤੇ ਕੱਢਤੀ, ਔਨ ਕਰਕੇ ਕੱਢਤੀ। ਇੱਥੇ ਇੱਕ ਅਲਾਰਮ ਵਾਲਾ ਬਟਨ ਆ ਜੀ, ਇਹਨੂੰ ਆਪਾਂ ਨਾ ਅਲਾਰਮ ਵਾਲੇ ਬਟਨ ਨੂੰ ਆਪਾਂ ਇੱਕ, ਦੋ, ਤਿੰਨ, ਚਾਰ ਤੇ ਪੰਜਵੀਂ ਵਾਰੀ ਨੱਪ ਕੇ ਰੱਖ ਲੈਣਾ। ਨੱਪਣ ਤੋਂ ਬਾਅਦ ਇੱਥੋਂ ਜਿਹੜਾ ਅਨਲੌਕ ਕਰਦੇ ਹੁੰਦੇ ਗੱਡੀ ਆਪਾਂ, ਠੀਕ ਆ ਜੀ, ਇਹ ਬਟਨ ਨੱਪ ਦੇਣਾ ਜੀ। ਆ ਨੱਪ ਦਿੱਤਾ, ਹੁਣ ਸਾਰੇ ਲੌਕ ਜੋ ਖੁੱਲ ਚੁੱਕੇ ਆ, ਠੀਕ ਆ ਜੀ, ਉਹ ਆਪਣਾ ਜੋ ਸਿਸਟਮ ਆ ਉਹ ਆਫ ਹੋ ਚੁੱਕਿਆ ਤੇ ਇਸ ਤਰ੍ਹਾਂ ਇਹ ਬੰਦ ਹੋ ਜਾਂਦਾ ਜੀ। ਹੁਣ ਇਹ ਅਲਾਰਮ ਬੰਦ ਆਪਾਂ ਤੁਹਾਨੂੰ ਵਿਖਾਉਣੇ ਆ। ਲਓ ਜੀ, ਹੁਣ ਆਪਾਂ ਲੌਕ ਕਰਦੇ ਆ, ਕਿਉਂਕਿ ਜਿਹੜਾ ਇਹ ਅਲਾਰਮ ਹੁੰਦਾ ਨਾ, ਇਹ ਲੌਕ ਤੋਂ ਬਾਅਦ ਕੁਝ ਸਮੇਂ ਬਾਅਦ ਐਕਟੀਵੇਟ ਹੁੰਦਾ ਹੁੰਦਾ। ਹੁਣ ਤੁਸੀਂ ਦੇਖਿਓ, ਆਪਾਂ ਇਹਦੇ ਤੇ ਲੱਤ ਮਾਰਾਂਗੇ, ਫਿਰ ਪੈਰ ਦੇ ਉੱਤੇ ਜਾਂ ਹੱਥ ਮਾਰਾਂਗੇ ਤੇ ਇਹਨੇ ਆਫ ਰਹੂਗਾ। ਆ ਦੇਖੋ ਜੀ, ਠੀਕ ਹੈ ਜੀ, ਇਹ ਯਾਨੀ ਕਿ ਆਫ ਹੋ ਚੁੱਕਿਆ। ਜਦੋਂ ਇਹਨੂੰ ਔਨ ਕਰਨਾ ਉਦੋਂ ਨਿੱਕਾ ਜਿਹਾ ਤਰੀਕਾ ਹੋਰ ਆ, ਉਹ ਮੈਂ ਤੁਹਾਨੂੰ ਆਇਓ ਦੱਸਦਾ। ਇਹਦੇ ਲਈ ਫਿਰ ਜਦੋਂ ਤੁਸੀਂ ਔਨ ਕਰਨਾ ਇੰਨਾ ਹੀ ਟਾਈਮ ਲੱਗਦਾ। ਚਾਬੀ ਨੂੰ ਲਾਓ, ਕੱਢ ਲਓ ਤੇ ਇਸ ਬਟਨ ਨੂੰ ਇੱਕ, ਦੋ, ਤਿੰਨ, ਚਾਰ ਵਾਰੀ ਨੱਪ ਕੇ ਰੱਖ ਲਓ ਤੇ ਚਾਰ ਵਾਰੀ ਨੱਪਣ ਤੋਂ ਬਾਅਦ ਜਿਹੜਾ ਲੌਕ ਵਾਲਾ ਬਟਨ ਆ ਇਹਨੂੰ ਤੁਸੀਂ ਨੱਪ ਦਿਓ ਜੀ, ਯਾਨੀ ਕਿ ਜਿਹਤੋਂ ਆਪਾਂ ਗੱਡੀ ਲੌਕ ਕਰ ਦਿੰਦੇ ਆ ਉਹ ਨੱਪ ਦਿਓ। ਤੁਸੀਂ ਇਹਨੂੰ ਬੰਦ ਕਰਨਾ ਉਦੋਂ ਚਾਰ ਵਾਰੀ ਬਟਨ ਨੂੰ ਨੱਪ ਕੇ ਪੰਜਵੀਂ ਵਾਰੀ ਬੰਦ ਇਹਨੂੰ ਨੱਪੀ ਰੱਖਣਾ ਤੇ ਇੱਥੋਂ ਅਨਲੌਕ ਵਾਲਾ ਬਟਨ ਨੱਪਣਾ। ਜਦੋਂ ਤੁਸੀਂ ਇਹਨੂੰ ਚਲਾਉਣਾ ਉਦੋਂ ਤਿੰਨ ਵਾਰੀ ਨੱਪ ਕੇ ਚੌਥੀ ਵਾਰੀ ਨੱਪੀ ਰੱਖਣਾ ਤੇ ਇੱਥੋਂ ਲੌਕ ਵਾਲਾ ਬਟਨ ਨੱਪਣਾ। ਹੁਣ ਮੈਂ ਤੁਹਾਨੂੰ ਦਿਖਾਉਣਾ ਜੀ। ਔਨ ਕਰਨ ਤੋਂ ਬਾਅਦ ਲੌਕ, ਗੱਡੀ ਲੌਕ ਕਰਤੀ ਆ। ਇਸ ਤੋਂ ਬਾਅਦ ਹੁਣ ਆਪਾਂ ਗੱਡੀ ਲੌਕ ਕਰਤੀ ਆ। ਲੌਕ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ, ਕੁਝ ਕੁ ਸਮਾਂ ਲੱਗਦਾ ਹੁੰਦਾ, ਕੁਝ ਕੁ ਸਕਿੰਟ।
ਟੈਕਸੀ ਹੋ ਗਈ।
ਲਓ ਜੀ, ਆ ਤੁਸੀਂ ਵੇਖ ਸਕਦੇ ਹੋ ਕਿ ਅਲਾਰਮ ਆਪਣਾ ਚਾਲੂ ਆ ਜੀ, ਠੀਕ ਹੈ ਜੀ। ਇਹ ਅਲਾਰਮ ਵਾਲਾ ਹੋ ਗਿਆ ਜੀ। ਹੁਣ ਉਸ ਤੋਂ ਅਗਲੇ ਫੀਚਰ ਆ ਜੋ ਤੁਹਾਨੂੰ ਦਿਖਾਉਂਦੇ ਆ। ਇਸ ਤੋਂ ਬਾਅਦ ਜਿਹੜਾ ਇੱਕ ਦਾ ਛੋਟਾ ਜਿਹਾ ਫੀਚਰ ਆ ਜੀ, ਜਿਵੇਂ ਕਿ ਗੱਡੀ ਆਵਾਜ਼ ਦਿੰਦੀ ਆ, ਦੇਖੋ ਟੂ ਟੂ ਲੌਕ ਅਨਲੌਕ ਤੋਂ ਹਨਾ। ਇਹਦੇ ਬਾਰੇ ਵੈਸੇ ਮੈਂ ਵੀਡੀਓ ਬਣਾ ਚੁੱਕਿਆ, ਤੁਸੀਂ ਇੰਨਾ ਕੁ ਭਾਗ ਸਕਿਪ ਕਰ ਸਕਦੇ ਹੋ ਜੇ ਉਹ ਵੀਡੀਓ ਵੇਖੀ ਆ। ਜੇ ਤਾਂ ਆਪਾਂ ਇਹਨੂੰ ਬਿਨਾਂ ਆਵਾਜ਼ ਤੋਂ ਕਈ ਵਾਰੀ ਸਵੇਰ ਸਵੇਰ ਨਿਕਲਣਾ ਹੁੰਦਾ ਨਾ ਜਾਂ ਰਾਤ ਨੂੰ, ਤੇ ਉਦੋਂ ਫਿਰ ਆਪਾਂ ਜੋ ਲੌਕ ਖੋਲਦੇ ਹਾਂ ਤੇ ਕੋਈ ਬੰਦਾ ਡਿਸਟਰਬ ਨਾ ਹੋਵੇ, ਉਦੋਂ ਇੱਕ ਛੋਟਾ ਜਿਹਾ ਫੀਚਰ ਆ ਜੀ, ਦੋਨੋਂ ਬਟਨ ਨੱਪੋ, ਨੱਪ ਕੇ ਤੇ ਅਨਲੌਕ ਕਰ ਦਿਓ, ਬਿਨਾਂ ਆਵਾਜ਼ ਤੋਂ ਤੁਹਾਡਾ ਜੋ ਗੱਡੀ ਆ ਇਹ ਅਨਲੌਕ ਹੋ ਜਾਊਗੀ। ਤੇ ਜੇ ਲੌਕ ਲਾਉਣਾ ਫਿਰ ਵੀ ਤੁਸੀਂ ਦੋਨੋਂ ਬਟਨ ਨੱਪਣ ਤੋਂ ਬਾਅਦ ਲੌਕ ਕਰ ਦਿਓ, ਬਿਨਾਂ ਆਵਾਜ਼ ਤੋਂ ਤੁਹਾਡੀ ਗੱਡੀ ਲੌਕ ਹੁੰਦੀ ਆ। ਤੇ ਜੇ ਮੰਨ ਕੇ ਚਲੋ ਵੀ ਤੁਸੀਂ ਪਰਮਾਨੈਂਟ ਇਹਨੂੰ ਆਫ ਕਰਨਾ ਆਵਾਜ਼ ਨੂੰ, ਫਿਰ ਕੀ ਆ, ਸੁੱਚ ਲਾਓ, ਸੁੱਚ ਲਾ ਕੇ ਚਾਬੀ ਬਾਹਰ ਕੱਢੋ ਤੇ ਇਹਨੂੰ ਇੱਕ ਤੇ ਦੂਜੀ ਵਾਰੀ ਨੱਪ ਕੇ ਰੱਖ ਲਓ, ਠੀਕ ਹੈ ਜੀ, ਜੋ ਛੱਡਿਆ ਤੇ ਇੱਥੇ ਬੱਤੀ ਤੁਹਾਨੂੰ ਜਗਦੀ ਦਿਖ ਰਹੀ ਹੈ ਜੀ, ਯਾਨੀ ਕਿ ਹੁਣ ਤੁਸੀਂ ਬਿਨਾਂ ਆਵਾਜ਼ ਤੋਂ ਇਹਨੂੰ ਲੌਕ ਅਨਲੌਕ ਕਰ ਸਕਦੇ ਹੋ ਗੱਡੀ ਨੂੰ। ਆਹ ਦੇਖੋ, ਦਿਖਾਈ ਉੱਥੋਂ ਸਾਹਮਣੇ, ਸਿਰਫ ਇੰਡੀਕੇਟਰ ਜਗਦੇ ਦਿਖਣਗੇ, ਗੱਡੀ ਲੌਕ ਤੇ ਅਨਲੌਕ ਹੋ ਰਹੀ ਆ। ਇਹ ਹੋ ਗਏ ਜੀ ਆਪਣੇ ਇਹ ਫੀਚਰ। ਤੇ ਇੱਕ ਜਿਵੇਂ ਕਿ ਆਪਾਂ ਕਿਤੇ ਗੱਡੀ ਪਾਰਕਿੰਗ ਦੇ ਵਿੱਚ ਆ ਤੇ ਉੱਥੇ ਆਪਾਂ ਲੱਭਣੀ ਹੈ ਤੇ ਇਹਨੂੰ ਦੋਨੋਂ ਬਟਨ ਨੱਪੀ ਰੱਖੋ ਕੁਝ ਸਕਿੰਟਾਂ ਦੇ ਲਈ ਤੇ ਗੱਡੀ ਆ ਵੇਖੋ ਜੀ ਆਪਦੇ ਆਪ ਇਹ ਚੱਲ ਪਈ। ਠੀਕ ਹੈ ਜੀ, ਇਹ ਹੋ ਗਿਆ। ਇੱਕ ਕਈ ਵਾਰੀ ਗੱਡੀ ਆਪਣੀ ਜਦੋਂ ਪਾਰਕਿੰਗ ਆਪਾਂ ਕਰਦੇ ਹਾਂ ਤੇ ਟਾਇਰ ਆਪਣੇ ਉਦੋਂ ਟੇਢੇ ਰਹਿ ਜਾਂਦੇ ਤੇ ਆਪਾਂ ਉਦੋਂ ਵਿੱਚੋਂ ਨਿਕਲ ਜਾਂਦੇ ਹਾਂ ਤੇ ਕਈ ਵਾਰੀ ਜੋ ਟ੍ਰੈਫਿਕ ਨੂੰ ਉਹਦੇ ਸਮੱਸਿਆ ਆ ਜਾਂਦੀ ਹੈ ਟਾਇਰ ਬਾਹਰ ਨਿਕਲਣ ਦੇ ਨਾਲ। ਤੇ ਇਹਦੇ ਵਿੱਚ ਨਾ ਟਾਇਰ ਸਿੱਧੇ ਕਰਨ ਦਾ ਹੱਲ ਇੱਕ ਬਹੁਤ ਛੋਟਾ ਜਿਹਾ ਟ੍ਰਿਕ ਆ, ਮੈਂ ਤੁਹਾਨੂੰ ਦੱਸਦਾ। ਜਿਵੇਂ ਕਿ ਗੱਡੀ ਆਪਾਂ ਸਟਾਰਟ ਕਰ ਲਈ, ਦਿਖਾਉਣਾ ਹੁਣ ਟਾਇਰਾਂ ਦੀ ਸਥਿਤੀ ਦਿਖਾਈ ਬਾਹਰ ਨੂੰ ਆ ਨਾ। ਠੀਕ ਹੈ ਜੀ, ਹੁਣ ਮੈਂ ਇੱਥੇ ਵਿੱਚ ਬੈਠਾ ਹੀ ਦੱਸ ਸਕਦਾ ਵੀ ਟਾਇਰਾਂ ਦੀ ਸਥਿਤੀ ਕਿੱਥੇ ਹੈ। ਗੱਡੀ ਸਟਾਰਟ ਕਰ ਲਈ, ਸਟਾਰਟ ਕਰਨ ਤੋਂ ਬਾਅਦ ਹਮੇਸ਼ਾ ਜਿਹੜਾ ਸਟੀਅਰਿੰਗ ਦੇ ਤਿੰਨ ਗੇੜੇ ਆਉਂਦੇ ਹੁੰਦੇ ਆ ਜਿਹੜਾ ਸਹੀ ਆ। ਜਿਵੇਂ ਕਿ ਹੁਣ ਟਾਇਰ ਇੱਧਰ ਨੂੰ ਆ ਤੇ ਇੱਕ, ਦੋ, ਤਿੰਨ, ਠੀਕ ਹੈ ਜੀ, ਤਿੰਨ ਗੇੜੇ ਆਏ। ਹੁਣ ਟਾਇਰਾਂ ਦੀ ਦਿਖਾਈ ਸਥਿਤੀ ਕਿੱਧਰ ਨੂੰ ਆ, ਇੱਧਰ ਨੂੰ ਆ। ਠੀਕ ਆ, ਹੁਣ ਜਦੋਂ ਵੀ ਤੁਸੀਂ ਵਿੱਚ ਬੈਠੇ ਆ ਤੁਸੀਂ ਉਦੋਂ ਕੀ ਕਰੋ ਕਿ ਦਿਖਾਈ, ਜਦੋਂ ਵੀ ਤੁਸੀਂ ਵਿੱਚ ਗੱਡੀ ਦੇ ਵਿੱਚ ਬੈਠੇ ਆ ਤੇ ਤੁਹਾਨੂੰ ਪਤਾ ਨਹੀਂ ਵੀ ਟਾਇਰ ਸਿੱਧੇ ਆ ਕਿ ਵਿੰਗੇ ਆ, ਹਨਾ, ਤੁਸੀਂ ਕੀ ਕਰੋ ਕਿ ਇੱਕ ਪਾਸੇ ਨੂੰ ਗੱਡੀ ਮੋੜ ਲਓ। ਇੱਕ ਪਾਸੇ ਨੂੰ ਮੋੜਨ ਤੋਂ ਬਾਅਦ ਇੱਕ ਤੇ ਦੋ, ਦੋ ਗੇੜੇ ਦੇ ਦਿਓ। ਜਿਹੜਾ ਆਹ ਵਾਲਾ ਹਿੱਸਾ ਇਹਦੇ ਵਿੱਚ ਤੁਹਾਨੂੰ ਪੂਰਾ ਮੀਟਰ ਯਾਨੀ ਕਿ ਦਿਖੇ, ਹਨਾ, ਪੂਰਾ ਮੀਟਰ ਦਿਖੇ ਤੇ ਮੈਂ ਇੱਥੇ ਅੰਦਰ ਬੈਠਾ ਤੇ ਟਾਇਰ ਸਿੱਧੇ ਹੋਣਗੇ। ਦਿਖਾਈ, ਸਿੱਧੇ ਆ ਨਾ। ਇਹ ਛੋਟਾ ਜਿਹਾ ਇੱਕ ਟ੍ਰਿਕ ਆ ਜੀ ਟਾਇਰ ਸਿੱਧੇ ਯਾਨੀ ਕਿ ਕਰਨ ਦਾ। ਜੇ ਮੰਨ ਕੇ ਚੱਲੋ ਵੀ ਆਪਾਂ ਨੂੰ ਇੱਧਰ ਨੂੰ ਟਾਇਰ ਆ, ਠੀਕ ਆ, ਤੇ ਆਪਾਂ ਇੱਕ ਵਾਰੀ ਐ ਸਿਰੇ ਲਾ ਦਿਓ ਸਟੀਅਰਿੰਗ, ਉਸ ਤੋਂ ਬਾਅਦ ਦੋ ਗੇੜੇ ਦੇ ਦਿਓ, ਇੱਕ ਤੇ ਦੋ, ਇੱਥੇ ਲਿਆ ਕੇ ਛੱਡ ਦਿਓ, ਟਾਇਰ ਆਪਣੇ ਜਮਾਂ ਸਿੱਧੇ ਹੋਣਗੇ। ਇਹ ਛੋਟਾ ਜਿਹਾ ਟ੍ਰਿਕ ਸੀਗਾ, ਹੋ ਸਕਦਾ ਤੁਹਾਨੂੰ ਇਹਦੇ ਬਾਰੇ ਪਤਾ ਹੋਵੇ। ਉਸ ਤੋਂ ਬਾਅਦ ਆਜੋ ਆਪਾਂ ਗੱਲ ਕਰਦੇ ਹਾਂ ਜੀ ਇਸ ਮੀਟਰ ਦੀ। ਇਹਦੇ ਬਾਰੇ ਜਿਵੇਂ ਕਿ ਆਪਾਂ ਗੱਲ ਕੀਤੀ ਸੀ ਜਿਹੜੀ ਲਾਈਟ ਡਿਮ ਜਾਂ ਫੁੱਲ ਹੋਣ ਦੀ, ਇਹ ਤੁਸੀਂ ਬਿਨਾਂ ਚਾਬੀ ਤੋਂ ਵੀ ਕਰ ਸਕਦੇ ਹੋ। ਜਿਵੇਂ ਲਾਈਟਾਂ ਆਪਾਂ ਇੱਥੋਂ ਛੱਡੀਆਂ ਤੁਸੀਂ, ਠੀਕ ਹੈ ਜੀ, ਲਾਈਟ ਛੱਡੀ, ਹੁਣ ਦਿਖਾਈ ਉੱਥੋਂ ਅੱਗੋਂ ਜ਼ੀਰੋ ਲੈਂਪ ਜਾਂ ਜਾਗੇ ਹੋ ਜਾਗੇ ਹੋਣਗੇ ਥੱਲੇ ਫੌਗ ਲੈਂਪ ਚੱਲਦੇ ਆ ਨਾ। ਹੂੰ ਹਾਂ, ਚਾਬੀ ਆਪਣੀ ਬਾਹਰ। ਤੇ ਪਰ ਇਹਦੇ ਵਿੱਚ ਇਹ ਆ ਵੀ ਤੁਹਾਡਾ ਸਟੀਰੀਓ ਓਰੀਜਨਲ ਹੋਵੇ, ਸਿਸਟਮ ਦੇ ਨਾਲ ਸੈਟਅਪ ਨਾ ਕੀਤੀ ਹੋਵੇ। ਜੇ ਤੁਹਾਡਾ ਸਟੀਰੀਓ ਓਰੀਜਨਲ ਆ ਤੇ ਸਟੀਰੀਓ ਦੀ ਲਾਈਟ ਵੀ ਡਿਮ ਹੋਊਗੀ। ਇਹਦੇ ਲਈ ਜਿਹੜਾ ਆਹ ਵਾਲਾ ਬਟਨ ਆ ਨਾ ਇੱਥੇ, ਜਿਹੜਾ ਆਹ ਵਾਲਾ ਬਟਨ ਆ, ਇਹਨੂੰ ਆਪਾਂ ਐ ਨੂੰ ਘੁਮਾਉਣਾ ਤੇ ਐ ਨੂੰ ਘੁਮਾਉਣਾ। ਤੁਸੀਂ ਦੇਖਿਓ ਉਹ ਸਕਰੀਨ ਦੇ ਉੱਪਰ ਆਹ ਦੇਖੋ ਜੀ ਨਿਸ਼ਾਨ ਆ ਰਹੇ ਆ ਬਿਨਾਂ ਚਾਬੀ ਲਾਈ ਤੋਂ।
ਯਾਨੀ ਕਿ ਇਹ ਆਪਾਂ ਨੂੰ ਬ੍ਰਾਈਟਨੈਸ ਦਾ ਇਹਦਾ ਲੈਵਲ ਦੱਸਦਾ ਪਿਆ ਵੀ ਬ੍ਰਾਈਟਨੈਸ ਇਸ ਸਮੇਂ ਕਿੰਨੀ ਕੁ ਆ, ਵੱਧ ਆ ਜਾਂ ਘੱਟ ਆ ਜੀ। ਇੱਥੋਂ ਤੁਸੀਂ ਇਹਦੀ ਬ੍ਰਾਈਟਨੈਸ ਸੈੱਟ ਕਰ ਸਕਦੇ ਹੋ ਲਾਈਟਾਂ ਜਗਾਉਣ ਤੋਂ ਬਾਅਦ। ਠੀਕ ਹੈ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਅੱਗੇ ਇੱਕ ਤੁਹਾਨੂੰ ਹੋਰ ਨਿੱਕੀ ਚੀਜ਼ ਦਿਖਾਉਣੇ ਆ। ਕਈ ਵਾਰੀ ਨਾ ਆਪਾਂ ਜਦੋਂ ਰੋਡ ਤੇ ਤੁਰੇ ਜਾਂਦੇ ਆ, ਮੈਨੂੰ ਵੀ ਥੋੜਾ ਚੱਕਰ ਪੈ ਗਿਆ ਸੀਗਾ, ਬਾਅਦ ਚ ਮੈਨੂੰ ਵੀ ਪਤਾ ਲੱਗਾ ਕਿ ਕਈ ਵਾਰ ਜਦੋਂ ਆਪਾਂ ਰੋਡ ਤੇ ਜਾਂਦੇ ਆ ਤੇ ਆਪਾਂ ਕਿਸੇ ਨੂੰ ਓਵਰਟੇਕ ਕਰਨਾ ਹਨਾ, ਤੇ ਆਪਾਂ ਉਦੋਂ ਇੰਡੀਕੇਟਰ ਲਾ ਕੇ ਤੇ ਜਾਂਦੇ ਹੁੰਦੇ ਆ, ਤੇ ਇੰਡੀਕੇਟਰ ਆਪਾਂ ਨੂੰ ਕਈ ਵਾਰੀ ਐਂ ਲਾਉਣੇ ਆ ਹਨਾ, ਸਿਰੇ ਲੱਗ ਗਿਆ, ਇੰਡੀਕੇਟਰ ਜਗੀ ਜਾਂਦਾ ਜੀ। ਇੰਡੀਕੇਟਰ ਇਸ ਸਮੇਂ ਜਗਦਾ ਪਿਆ। ਇਸ ਤੋਂ ਬਾਅਦ ਫਿਰ ਆਪਾਂ ਨੂੰ ਇੱਥੋਂ ਥੱਲੇ ਕਰਾਂਗੇ ਤੇ ਥੱਲੇ ਉਹ ਇੱਧਰ ਨੂੰ ਜਗ ਪੈਂਦਾ ਕਈ ਵਾਰੀ, ਇਸ ਤਰ੍ਹਾਂ ਅਕਸਰ ਹੀ ਹੁੰਦਾ। ਇਹਦੇ ਲਈ ਨਾ ਇਹਦੇ ਵਿੱਚ ਹੀ ਇਸ ਲੀਵਰ ਦੇ ਵਿੱਚ ਇੱਕ ਛੋਟਾ ਜਿਹਾ ਹੁੰਦਾ, ਇਹਨੂੰ ਤੁਸੀਂ ਗਾਂਹ ਟਿਕ ਨਹੀਂ ਕਰਨਾ, ਯਾਨੀ ਕਿ ਟੱਚ ਜੇ ਕਰਕੇ ਛੱਡ ਦੇਣਾ ਇੰਨਾ ਕੀ। ਆਹ ਦੇਖੋ ਜੀ, ਤਿੰਨ ਵਾਰੀ ਇੰਡੀਕੇਟਰ ਜਗੂਗਾ, ਬਸ ਇੰਨਾ ਕੀ, ਇੰਨਾ ਕੀਤਾ ਜਾਨੀ ਓਨੇ ਸਮੇਂ ਵਿੱਚ ਦੀ ਆਪਾਂ ਉਹ ਓਵਰਟੇਕ ਕਰ ਸਕਦੇ ਗੱਡੀ ਨੂੰ। ਇਹ ਥੱਲੇ ਵਾਲਾ ਆਹ ਦੇਖੋ ਜੀ, ਦੋਨੋਂ ਸਾਈਡ ਹੀ ਆਪਣੇ ਆਪ ਹੀ ਬੰਦ ਹੋ ਜਾਂਦਾ ਹੈ। ਤੇ ਜਦੋਂ ਆਪਾਂ ਬਿਲਕੁਲ ਇਹਨੂੰ ਐ ਲਾਉਣੇ ਉਹ ਫਿਰ ਜਿਵੇਂ ਮੋੜ ਮੋੜਨਾ ਹੁੰਦਾ, ਉਦੋਂ ਫਿਰ ਆਪਾਂ ਇਸ ਨੂੰ ਵਰਤ ਲੈਂਦੇ ਆ। ਠੀਕ ਹੈ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਹੀ ਇੱਕ ਇਹਦੇ ਵਿੱਚ ਨਾ ਹੋਰ ਮੈਂ ਤੁਹਾਨੂੰ ਚੀਜ਼ ਦਿਖਾਉਣਾ। ਆਪਾਂ ਜਿਵੇਂ ਵੀਡੀਓ ਦੇ ਸ਼ੁਰੂ 'ਚ ਗੱਲ ਕੀਤੀ ਸੀ ਕਿ ਜਦੋਂ ਆਪਾਂ ਲਾਈਟਾਂ ਜਗਾਉਣੇ ਆ, ਲਾਈਟਾਂ ਜਗਾਉਣ ਤੋਂ ਬਾਅਦ ਇੱਥੇ ਇੱਕ ਸਵਿਚ ਹੁੰਦੀ ਆ, ਇੱਥੇ ਦਿਖਾਈ, ਆਹ ਵਾਲਾ ਤੁਸੀਂ ਜੋ ਨਿਸ਼ਾਨ ਦੇਖ ਰਹੇ ਹੋ ਇੱਥੇ ਔਨ ਤੇ ਆਫ। ਜਦੋਂ ਆਪਾਂ ਨੂੰ ਇਹਨੂੰ ਔਨ ਕੀਤਾ ਤੇ ਇਹਦੇ ਇੱਥੇ ਮੀਟਰ ਤੇ ਇੱਕ ਪੀਲੇ ਰੰਗ ਦੀ ਲਾਈਟ ਜਗਦੀ ਆ ਜੀ, ਆਹ ਵਾਲੀ। ਇਹ ਨਿਸ਼ਾਨ ਹੈਗਾ ਫੌਗ ਲੈਂਪ ਦਾ, ਯਾਨੀ ਕਿ ਇੱਥੋਂ ਜੋ ਫੌਗ ਲੈਂਪ ਆ ਉਹ ਔਨ ਹੋ ਚੁੱਕਿਆ। ਹਾਲਾਂਕਿ ਫੌਗ ਲਾਈਟਾਂ ਵਾਸਤੇ ਇੱਕ ਸਵਿਚ ਇੱਥੇ ਵੀ ਦਿੱਤੀ ਆ। ਫੌਗ ਲੈਂਪ ਆਪਾਂ ਜਿਹੜੇ ਬੰਪਰ ਦੇ ਵਿੱਚ ਲੱਗੇ ਹੁੰਦੀਆਂ ਥੱਲੇ ਲਾਈਟਾਂ, ਉਹਨੂੰ ਕਹਿ ਦਿੰਦੇ ਆ। ਜਿਹੜੀ ਅਲਾਰਮ ਦੇ ਨਾਲ ਸਵਿਚ ਆ, ਮੈਂ ਇੱਥੋਂ ਔਨ ਆਫ ਕਰ ਰਿਹਾ ਤੇ ਇੱਥੇ ਜੋ ਫੌਗ ਲੈਂਪ ਉਹ ਜਗ ਬੁਝ ਰਹੇ ਆ। ਇਹ ਵਾਲੀ ਸਵਿਚ ਕਾਹਦੀ ਆ ਜੀ? ਇਹ ਵਾਲੀ, ਠੀਕ ਆ ਜੀ, ਇਹ ਵਾਲੀ ਫਿਰ ਸਵਿਚ ਕਾਹਦੀ ਆ? ਇਹ ਵੀ ਫੌਗ ਲੈਂਪ ਦੀ ਆ, ਪਰ ਇਹ ਜਿਹੜਾ ਮੈਂ ਤੁਹਾਨੂੰ ਬੰਪਰ ਦੇ ਵਿੱਚ ਪਿੱਛੇ ਲਾਈਟ ਦਿਖਾਈ ਸੀ ਨਾ ਸਭ ਤੋਂ ਪਹਿਲਾਂ ਕਿ ਕਦੇ ਤੁਸੀਂ ਇਹ ਜਗਦੀ ਨਹੀਂ ਵੇਖੀ ਹੋਣੀ, ਇਹ ਉਹਦੀ ਲਾਈਟ ਆ ਜੀ। ਹੋ ਸਕਦਾ ਤੁਹਾਨੂੰ ਇਹਦੇ ਫੀਚਰ ਬਾਰੇ ਅੱਜ ਪਤਾ ਲੱਗਾ ਹੋਵੇ ਜੀ। ਇੱਕ ਇੱਥੇ ਤੁਸੀਂ ਨਿਸ਼ਾਨ ਵੇਖ ਰਹੇ ਹੋ, ਘੜੀ ਦੇ ਨਾਲ ਉੱਤੇ ਬੱਲਬ ਬਣਿਆ ਹੋਇਆ ਤੇ ਨਾਲ ਦਿੱਤਾ ਨਿਸ਼ਾਨ ਵੀ ਐ ਐ ਕਰੋ ਹਨਾ, ਇੱਧਰ ਨੂੰ ਘੁਮਾਓ, ਇੱਧਰ ਨੂੰ ਘੁਮਾਓ। ਇਹ ਨਿਸ਼ਾਨ ਉਹੀ ਆ ਵੀ ਜਿਹੜਾ ਤੁਹਾਡਾ ਇਹ ਮੀਟਰ ਆ ਨਾ, ਇਹਦੀ ਜੋ ਬ੍ਰਾਈਟਨੈਸ ਆ ਉਹ ਤੁਸੀਂ ਵੱਧ ਘੱਟ ਕਰ ਸਕਦੇ ਹੋ, ਇਸ ਲਈ ਇਹ ਨਿਸ਼ਾਨ ਦਿੱਤਾ ਹੋਇਆ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਜੀ ਇਸ ਮੀਟਰ ਦੀ, ਇਹਦੇ ਬਾਰੇ ਵੈਸੇ ਤਾਂ ਤੁਹਾਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ, ਜ਼ਿਆਦਾ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਮੈਂ ਦੱਸ ਦੇਣਾ ਚਾਹੁੰਦਾ। ਇੱਥੇ ਤੁਸੀਂ ਦੇਖੋ ਕਿ ਲਿਖਿਆ ਹੋਇਆ ਕਿ ਐਲ ਸੌ ਕਿਲੋਮੀਟਰ, ਠੀਕ ਹੈ ਜੀ। ਜੇ ਮੈਂ ਇਹਨੂੰ ਬਟਨ ਨੂੰ ਦੱਬੂੰਗਾ ਇਸ ਜਗ੍ਹਾ ਤੋਂ, ਇਸ ਤਰ੍ਹਾਂ ਪ੍ਰੈਸ ਕਰੂੰਗਾ, ਇੱਥੇ ਆਉਂਦੀ ਆ ਜੀ, ਆਹ ਦੇਖੋ ਜੀ ਲਿਖਿਆ ਹੋਇਆ ਐਵਰੇਜ ਸਾਢੇ ਚਾਰ ਐਲ ਸੌ ਕਿਲੋਮੀਟਰ, ਯਾਨੀ ਕਿ ਜਿਹੜੀ ਹੈ ਗੱਡੀ ਦੀ ਐਵਰੇਜ ਆ ਨਾ, ਉਹ ਹੈਗੀ ਆ ਜੀ ਸਾਢੇ ਚਾਰ ਲੀਟਰ ਦੇ ਨਾਲ ਇਹ ਸੌ ਕਿਲੋਮੀਟਰ ਜਾਂਦੀ ਆ। ਇਹ ਦੋ ਤਰ੍ਹਾਂ ਦੇ ਨਾਲ ਆਉਂਦੀ ਹੁੰਦੀ ਆ। ਇਹ ਵੈਸੇ ਮੈਂ ਜ਼ਿਆਦਾ ਇਹਦੇ ਤੇ ਰੱਖਦਾ ਹੁੰਦਾ। ਤੇ ਜਿਹੜੀ ਇਹਦੀ ਦੂਜੀ ਤਰੀਕਾ ਉਹ ਹੈਗਾ ਜੀ, ਦੋਨੋਂ ਬਟਨ ਤੁਸੀਂ ਨੱਪੋ, ਜਿਹੜਾ ਆਹ ਵਾਲਾ ਬਟਨ ਆ ਤੇ ਆਹ ਵਾਲਾ, ਦੋਨੋਂ ਬਟਨ ਤੁਸੀਂ ਨੱਪ ਕੇ ਤੇ ਇੱਕ ਨੂੰ ਘੁਮਾਉਣਾ ਜੀ ਇਸ ਵਾਲੇ ਨੂੰ।
ਆਹ ਦੇਖੋ ਜੀ, ਐਵਰੇਜ ਬਦਲ ਗਈ। ਐਵਰੇਜ ਹੁਣ ਆਉਣ ਲੱਗ ਗਈ ਬਾਈ ਪੁਆਇੰਟ ਚਾਰ ਦੀ, ਇੱਕ ਕਿਲੋਮੀਟਰ ਆ ਗਈ ਜੀ। ਠੀਕ ਹੈ ਜੀ, ਕਿਲੋਮੀਟਰ, ਯਾਨੀ ਕਿ ਪਹਿਲਾਂ ਸੀ ਲੀਟਰ ਦੇ ਨਾਲ ਸੌ ਕਿਲੋਮੀਟਰ, ਹੁਣ ਆ ਜੀ ਕਿਲੋਮੀਟਰ ਦੇ ਨਾਲ ਲੀਟਰ। ਠੀਕ ਹੈ ਜੀ, ਇਸ ਤਰ੍ਹਾਂ ਇਹ ਐਵਰੇਜ ਆ ਚੁੱਕੀ ਆ ਜੀ। ਇਹ ਵੀ ਇੱਕ ਛੋਟਾ ਜਿਹਾ ਫੀਚਰ ਸੀ, ਕਈ ਲੋਕ ਇਹਨੂੰ ਵਰਤਦੇ ਆ, ਕਈ ਆਪਾਂ ਦੂਸਰੇ ਨੂੰ ਵਰਤਦੇ ਆ, ਜਿਵੇਂ ਕਿ ਮੈਂ ਪੁਆਇੰਟਾਂ ਵਾਲੇ ਨੂੰ ਵਰਤਦਾ ਜੀ। ਤੇ ਜੇ ਆਪਾਂ ਇਧਰੋਂ ਸਟੀਰੀਓ ਦੀ ਗੱਲ ਕਰਦੇ ਜੀ, ਇਹਦੇ ਵਿੱਚ ਜਿਵੇਂ ਕਿ ਫੀਚਰਾਂ ਦਾ ਆਪਾਂ ਨੂੰ ਕੋਈ ਜ਼ਿਆਦਾ ਰਿਪੀਟ ਵਾਲਾ ਵੀ ਬਾਰ-ਬਾਰ ਆਪਾਂ ਉਹੀ ਗਾਣਾ ਸੁਣਨਾ। ਇਹ ਹੈਗਾ ਜੀ ਇੱਥੇ ਡਿਸਪਲੇ, ਯਾਨੀ ਕਿ ਗਾਣੇ ਦਾ ਇੱਥੇ ਨਾਮ ਆਉਂਦਾ। ਦੇਖੋ ਜੀ, ਰਣਜੀਤ ਬਾਵਾ, ਯੂਐਸਬੀ ਫੋਲਡਰ ਆ ਗਿਆ। ਜਿਵੇਂ ਕਿ ਇਹਦੇ ਚ ਜਿਹੜਾ ਵੀ ਇਹ ਓਰੀਜਨਲ ਲੱਗਾ ਹੋਇਆ ਤਾਂ ਇਹ ਸ਼ੋ ਹੋਊਗਾ। ਇੱਥੇ ਲਿਖਿਆ ਹੋਇਆ ਜੀ ਸੀਕ ਤੇ ਟਰੈਕ, ਯਾਨੀ ਕਿ ਅਗਲਾ ਗਾਣਾ ਬਦਲਣ ਲਈ ਇਹ ਤਾਂ ਆਪਾਂ ਨੂੰ ਪਤਾ, ਤੇ ਗਾਣਾ ਅੱਗੇ ਲੰਘਾਉਣ ਦੇ ਲਈ ਇਹ ਸੀਕ ਹੁੰਦਾ। ਤੇ ਇੱਥੋਂ ਇਹਦਾ ਪੁਸ਼ ਆ ਜੀ ਆਪਣਾ ਸਾਊਂਡ, ਜਿਵੇਂ ਕਿ ਆਪਾਂ ਵੱਧ ਘੱਟ ਕਰ ਸਕਦੇ ਆ ਬੇਸ ਵਗੈਰਾ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇੱਥੇ ਬਟਨ ਆ ਜੀ ਇੱਕ A S T, ਇਹ ਹੈਗਾ ਜੀ A S T ਦਾ ਮਤਲਬ ਆਟੋ ਸਟੇਸ਼ਨ ਟਿਊਨ। ਜਿੱਥੇ F M ਜ਼ਿਆਦਾ ਚੱਲਦਾ ਉੱਥੇ ਤੁਸੀਂ ਆਟੋ ਸਟੇਸ਼ਨ ਟਿਊਨ ਚਲਾ ਸਕਦੇ ਹੋ, ਜਿੰਨਾ ਏਰੀਆ ਦੇ ਵਿੱਚ ਮਤਲਬ ਕਿ ਸਟੇਸ਼ਨ ਦੀ ਰੇਂਜ ਪੂਰੀ ਆ। ਜਦੋਂ ਆਪਾਂ ਗੱਡੀ ਨੂੰ ਲੌਕ ਕਰ ਦਿੰਦੇ ਆ ਇਸ ਬਟਨ ਤੋਂ ਹਨਾ, ਤੇ ਕਈ ਵਾਰੀ ਕੋਈ ਦੂਜਾ ਆਦਮੀ ਆ ਕੇ ਗੱਡੀ ਨਾਲ ਛੇੜਛਾੜ ਕਰਦਾ, ਚਾਬੀ ਲਾਉਂਦਾ, ਜਦੋਂ ਦੂਜੀ ਚਾਬੀ ਲਾਈ ਇਹਨੇ ਰੌਲਾ ਪਾਉਣਾ ਹੁੰਦਾ। ਰੌਲਾ ਪਾਉਣ ਤੋਂ ਬਾਅਦ ਕੀ ਹੋਵੇਗਾ ਕਿ ਜਦੋਂ ਤੁਸੀਂ ਗੱਡੀ ਖੋਲੋਗੇ ਨਾ, ਨਾਰਮਲ ਆਵਾਜ਼ ਆਊਗੀ ਦੋ ਵਾਰੀ, ਤੇ ਜਦੋਂ ਆਪਾਂ ਗੱਡੀ ਖੋਲੀ ਅਨਲੌਕ ਕੀਤੀ ਉਹ ਚਾਰ ਵਾਰੀ ਆਊਗੀ ਆਵਾਜ਼। ਇਹ ਨਿਸ਼ਾਨੀ ਹੁੰਦੀ ਹੈ ਇੱਕ। ਮੰਨ ਕੇ ਚਲੋ ਮੈਂ ਡਿੱਗੀ ਖੋਲਣ ਲੱਗਾ ਹੁਣ, ਆਹ ਦੇਖੋ ਜੀ ਰੌਲਾ ਪਾਉਣ ਲੱਗੀ ਗੱਡੀ। ਠੀਕ ਹੈ ਜੀ, ਤੇ ਅਲਾਰਮ ਵੱਜ ਕੇ ਹਟੂਗਾ। ਹੁਣ ਮੈਂ ਇੱਥੋਂ ਲੌਕ ਨਹੀਂ ਖੋਲਣਾ, ਯਾਨੀ ਕਿ ਲੌਕ ਲੱਗਾ ਰਹਿਣ ਦਿੰਦੇ ਆ। ਵੇਟ ਕਰੋ ਥੋੜੀ ਜਿਹੀ, ਹੋ ਸਕਦਾ ਬਸ ਉਹ ਵੀਡੀਓ ਬਣਾਉਣੀ ਆ। ਦੇਖੋ ਹੁਣ ਯਾਨੀ ਕਿ ਗੱਡੀ ਨੇ ਆਪਦਾ ਰੌਲਾ ਪਾ ਕੇ ਹਟ ਗਈ, ਯਾਨੀ ਕਿ ਉਹ ਡਿੱਗੀ ਖੁੱਲੀ ਸੀ। ਹੁਣ ਆਪਾਂ ਪਾਸਿਓਂ ਕਿਤੇ ਚੱਲ ਕੇ ਆਏ, ਜਦੋਂ ਆਪਾਂ ਪਾਸਿਓਂ ਆ ਕੇ ਲੌਕ ਖੋਲਿਆ ਨਾ, ਜਿਹੜੀ ਨਾਰਮਲ ਗੱਡੀ ਹੋਊਗੀ ਉਹ ਦੋ ਵਾਰੀ ਟੁਕ ਟੁਕ ਕਰੂਗੀ, ਇਹ ਚਾਰ ਵਾਰੀ ਕਰੂਗੀ। ਆ ਤੁਸੀਂ ਦੇਖਿਓ ਜੀ, ਇਹ ਚਾਰ ਵਾਰੀ ਕੀਤਾ, ਯਾਨੀ ਕਿ ਹੁਣ ਤੁਸੀਂ ਅਲਰਟ ਹੋਇਓ ਵੀ ਤੁਹਾਡੀ ਗੱਡੀ ਦੇ ਨਾਲ ਕਿਸੇ ਨੇ ਐਲਤ ਕੀਤੀ ਆ। ਕਾਰ ਦੇ ਵਿੱਚ ਜਿਹੜਾ ਇਹ ਵਾਲਾ ਸ਼ੀਸ਼ਾ ਲੱਗਾ ਹੁੰਦਾ, ਇਹਦੇ ਵਿੱਚ ਇੱਕ ਛੋਟਾ ਜਿਹਾ ਫੀਚਰ ਹੁੰਦਾ, ਇੱਕ ਸਵਿਚ ਦਿੱਤੀ ਹੁੰਦੀ ਹੈ ਜੀ। ਆਹ ਦੇਖੋ ਜੀ, ਔਨ ਆਫ ਵਾਲੀ। ਕਾਫੀ ਵੀਰਾਂ ਨੂੰ ਇਹਦੇ ਬਾਰੇ ਪਤਾ ਤੇ ਕਾਫੀਆਂ ਨੂੰ ਨਹੀਂ ਪਤਾ ਜੀ। ਇਸ ਸਵਿਚ ਦਾ ਬਹੁਤ ਵਧੀਆ ਇੱਕ ਕੰਮ ਹੁੰਦਾ, ਜਦੋਂ ਤੁਸੀਂ ਰਾਤ ਨੂੰ ਗੱਡੀ ਚਲਾਉਣੇ ਆ ਨਾ, ਤੇ ਰਾਤ ਨੂੰ ਗੱਡੀ ਚਲਾਉਂਦੇ ਸਮੇਂ ਜਦੋਂ ਤੁਹਾਡੇ ਪਿੱਛੋਂ ਲਾਈਟਾਂ ਵੱਜਦੀਆਂ ਅੱਖਾਂ ਦੇ ਵਿੱਚ ਇਸ ਸ਼ੀਸ਼ੇ ਦੇ ਰਾਹੀਂ, ਉਦੋਂ ਫਿਰ ਤੁਸੀਂ ਇਸ ਸਵਿਚ ਨੂੰ ਇੱਥੋਂ ਇਸ ਤਰ੍ਹਾਂ ਕਰ ਲਓਗੇ ਤੇ ਤੁਹਾਡੇ ਅੱਖਾਂ ਦੇ ਵਿੱਚ ਜੋ ਲਾਈਟਾਂ ਨਹੀਂ ਵੱਜਦੀਆਂ, ਜਿਵੇਂ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਆਹ ਤੁਸੀਂ ਵੇਖ ਸਕਦੇ ਹੋ ਕਿ ਹੁਣ ਮੇਰੇ ਜਿਵੇਂ ਕਿ ਲਾਈਟਾਂ ਵੱਜਦੀਆਂ ਪਈਆਂ ਅੱਖਾਂ ਦੇ ਵਿੱਚ, ਤੇ ਜਦੋਂ ਮੈਂ ਸਵਿਚ ਨੂੰ ਇਹਨੂੰ ਬਦਲ ਦਿੰਦਾ ਤੇ ਉਹ ਨਹੀਂ ਲਾਈਟਾਂ ਵੱਜਦੀਆਂ।
ਜਿਵੇਂ ਤੁਸੀਂ ਇੱਥੋਂ ਦੇਖੋ ਕਿ ਮੈਨੂੰ ਬਿਲਕੁਲ ਪਿੱਛੇ ਬੈਕ ਸਾਫ਼-ਸਾਫ਼ ਦਿਖਾਈ ਦਿੰਦਾ। ਜੇ ਮੈਂ ਸਵਿਚ ਨੂੰ ਇਸ ਤਰ੍ਹਾਂ ਕਰ ਦਿੰਦਾ, ਦੀਂਹਦਾ ਤਾਂ ਹੈਗਾ ਪਰ ਮੈਨੂੰ ਕਾਫੀ ਧੁੰਦਲਾ ਦੀਂਹਦਾ ਜੀ। ਇਸ ਸਥਿਤੀ ਦੇ ਵਿੱਚ ਸ਼ੀਸ਼ਾ ਹੁੰਦਾ, ਉਦੋਂ ਲਾਈਟ ਸਿੱਧੀ ਆਪਣੇ ਅੱਖਾਂ ਦੇ ਵਿੱਚ ਵੱਜਦੀ ਆ। ਇਸ ਸਥਿਤੀ ਦੇ ਵਿੱਚ ਹੁੰਦਾ, ਉਦੋਂ ਲਾਈਟ ਫਿਰ ਇਹਦੇ ਰਾਹੀਂ ਤਾਂ ਉਹ ਸਿੱਧੀ ਅੱਖਾਂ 'ਚ ਨਹੀਂ ਵੱਜਦੀ, ਇਸ ਤਰ੍ਹਾਂ ਧੁੰਦਲੀ ਅੱਖਾਂ ਦੇ ਵਿੱਚ ਵੱਜਦੀ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਨੂੰ ਫੋਲੋ ਲਾਜ਼ਮੀ ਕਰੋ ਜੀ। ਇੱਕ ਚੀਜ਼ ਹੋਰ ਗੱਡੀ ਦੇ ਵਿੱਚ ਖਿਆਲ ਰੱਖਣ ਵਾਲੀ ਗੱਲ ਆ ਜੀ, ਇਹਨਾਂ ਗੱਡੀਆਂ ਦੇ ਵਿੱਚ ਜਿਨ੍ਹਾਂ ਦੇ ਓਰੀਜਨਲ ਲੌਕ ਲੱਗਾ ਹੋਇਆ, ਜਿਵੇਂ ਗੱਡੀ ਆਪਣੀ ਲੌਕ ਆ ਤੇ ਆਪਾਂ ਨਾ ਜੋ ਆਪਣਾ ਸਮਾਨ ਆ ਉਹ ਪਿਆ ਜੀ ਇੱਥੇ ਪਿਛਲੀ ਸੀਟ ਦੇ ਉੱਤੇ, ਠੀਕ ਹੈ ਜੀ। ਆਪਾਂ ਕੀ ਕਰਦੇ ਆ ਕਿ ਗੱਡੀ ਨੂੰ ਅਨਲੌਕ ਕੀਤਾ, ਗੱਡੀ ਨੂੰ ਅਨਲੌਕ ਕਰਨ ਤੋਂ ਬਾਅਦ ਪਿਛਲੀ ਬਾਰੀ ਖੋਲ੍ਹੀ, ਆਪਣਾ ਜੋ ਵੀ ਸਮਾਨ ਆ ਉਹ ਚੱਕਿਆ, ਤੇ ਜਾਂ ਸਮਾਨ ਚੱਕਦੇ ਚੱਕਦੇ ਚਾਬੀ ਆਪਾਂ ਵਿੱਚ ਰੱਖ ਦਿੰਨੇ ਕਈ ਵਾਰੀ ਤੇ ਵੀ ਸਮਾਨ ਕੱਢ ਲਈਏ। ਸਮਾਨ ਕੱਢਣ ਤੋਂ ਬਾਅਦ ਆਪਾਂ ਬਾਰੀ ਲਾ ਕੇ ਥੋੜ੍ਹਾ ਜਿਹਾ ਦੂਰ ਜਾਂਦੇ ਹਾਂ, ਚਾਬੀ ਵਿੱਚ ਪਈ ਆ। ਗੱਡੀ ਨੇ ਤਕਰੀਬਨ ਦਸਾਂ ਜਾਂ ਪੰਦਰਾਂ ਸਕਿੰਟਾਂ ਦੇ ਬਾਅਦ ਫਿਰ ਲੌਕ ਹੋ ਜਾਣਾ ਹੁੰਦਾ, ਤੁਹਾਡੀ ਚਾਬੀ ਅੰਦਰ ਰਹਿ ਸਕਦੀ ਆ। ਯਾਨੀ ਕਿ ਜਦੋਂ ਵੀ ਜੇ ਪਿਛਲੀ ਸੀਟ ਤੋਂ ਤੁਸੀਂ ਸਮਾਨ ਕੱਢਣਾ, ਇੱਕ ਵਾਰੀ ਅਗਲੀ ਬਾਰੀ ਲਾਜ਼ਮੀ ਖੋਲ੍ਹ ਕੇ ਬੰਦ ਕਰ ਦਿਓ, ਫਿਰ ਤੁਸੀਂ ਬੇਫਿਕਰ ਹੋ ਕੇ ਸਮਾਨ ਕੱਢ ਸਕਦੇ ਹੋ। ਇਹ ਵੀ ਇੱਕ ਛੋਟੀ ਜਿਹੀ ਗੱਲ ਸੀ ਜੀ। ਹੋ ਸਕਦਾ ਤੁਹਾਨੂੰ ਇਹ ਗੱਲਾਂ ਛੋਟੀਆਂ-ਛੋਟੀਆਂ ਲੱਗਣ, ਲੇਕਿਨ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਇਹ ਕਾਫੀ ਵੱਡੀਆਂ ਗੱਲਾਂ ਹੋ ਸਕਦੀਆਂ ਜੀ। ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ ਜੀ। ਧੰਨਵਾਦ ਜੀ।